ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਉਣਾ ਜੀ ਮੇਰੇ ਬ੍ਰਦਰ ਨੇ ਤੇ ਸਿਸਟਰ ਨੇ, ਤੇ ਆਪਾਂ ਡੇ ਆ ਜੀ ਕਾਰਵਾਈ ਪਾਉਣ। ਇੱਧਰ ਨਿਕਲਣ ਡੇ ਆ ਜੀ ਪਕੌੜੇ, ਚਟਨੀ ਬਣ ਬ੍ਰੈਡ ਵਾਲੇ ਤੇ ਉਹਦਾ ਵੇਸਣ ਘੋਲਿਆ ਹੈ, ਮਿੱਠੀ ਚਟਣੀ ਆਪਣੀ ਬਣਦੀ ਆ। ਪਕੌੜਿਆਂ ਦਾ ਪਹਿਲਾ ਪੂਰ ਪਾਤਾ ਵਿੱਚ ਪਾਲਕ ਵਾਲਿਆਂ ਦਾ। ਆਹ ਬਣਾਈ ਆ ਜੀ ਅਸੀਂ ਘਰ ਚਟਣੀ ਖੱਟੇ ਵਾਲੀ, ਘਰੇ ਬਣਾਈ ਆ। ਪਕੌੜੇ ਡਏ ਆ ਜੀ ਆਪਣੇ ਬਣਨ, ਤੇ ਇਹ ਕੱਢ ਕੇ ਫਿਰ ਬਣਾਉਂਦੇ ਆ ਆਪਾਂ ਬ੍ਰੈਡ ਵਾਲੇ, ਤੇ ਮਿੱਠੀ ਚਟਣੀ ਬਣ ਡਈ ਹੈ ਜੀ। ਉਹ ਆਣ ਕੇ ਬਹਿ ਗਏ ਆ ਜੀ ਬ੍ਰਦਰ ਤੇ ਸਿਸਟਰ। ਇਹ ਬਣ ਡਈ ਜੇ, ਹੁਣ ਠੰਡੀ ਹੋਏਗੀ ਤੇ ਫੇਰ ਆ। ਹੁਣ ਕਰਤੀ ਆਪਾਂ ਇਹਨਾਂ ਨੂੰ ਬੰਦ। ਮਿੱਠੀ ਚਟਣੀ ਅਸੀਂ ਮਿੱਠੀ ਵੀ ਘਰੇ ਬਣਾਈ ਆ ਤੇ ਖੱਟੇ ਵੀ ਘਰੇ ਬਣਾਈ ਆ ਜੀ। ਇਹਦੇ ਵਿੱਚ ਪਤਾ ਹੁੰਦਾ ਵੀ ਆਪਾਂ ਕਿੰਨਾ ਮਟੀਰੀਅਲ ਪਾਉਣਾ ਵਾ ਜਾਂ ਕਿੰਨਾ ਪਾਇਆ ਵਾ। ਲਓ ਜੀ, ਚਟਣੀ ਹੋ ਗਈਆਂ ਆਪਣੀਆਂ ਦੋਵੇਂ ਰੈਡੀ, ਪਕੌੜੇ ਵੀ ਹੋ ਗਏ ਰੈਡੀ। ਫੇਰ ਪਾਇਆ ਵਿੱਚ ਪੂਰ ਇੱਕ। ਲਾਈਟ ਚਲ ਗਈ ਸੀ, ਇਸ ਕਰਕੇ ਉਹਨੂੰ ਗੈਸ ਤੇ ਰੱਖਣਾ ਪਿਆ, ਨਹੀਂ ਤੇ ਇੰਡਕਸ਼ਨ ਤੇ ਬਣਦੇ ਸੀ। ਕਰੰਚੀਨੈਸ ਵੇਖੋ, ਗੁੱਡ ਹੈ ਨਾ?
ਚੱਲ ਲਿਆਓ, ਕੱਢ ਦੋ।
ਕੱਢਦਾ।
ਕੱਢ ਦੇ, ਕੱਢ ਦੇ।
ਆ ਫੜਿਓ ਫੋਨ।
ਵੈਸੇ ਰੋਜ਼ ਹੀ ਪਕੌੜੇ ਨਿਕਲਦੇ ਹੀ ਆ।
ਸਾਡੇ ਘਰ ਤੇ ਰੋਜ਼ ਹੀ ਨਿਕਲਦੇ ਆ।
ਇੱਕ ਦੋ ਦਿਨ ਛੱਡ ਕੇ ਤਕਰੀਬਨ, ਜਾਂ ਕਈ ਨਾ ਰੋਜ਼ ਹੀ।
ਖਾਣੇ ਚਾਹੀਦੇ ਪਕੌੜੇ ਦਾ। ਆਹ ਵਾਲਾ ਜਿਹੜਾ ਭੂਰ ਝੂਰ ਹੁੰਦਾ ਨਾ, ਇਹ ਬਾਅਦ ਚ ਇਹ ਬਾਅਦ ਚ ਦਹੀਂ ਚ ਪਾਵਾਂਗੇ।
ਇਹ ਮੇਰੇ ਵਾਸਤੇ ਰੱਖ ਦਿਓ। ਹਾਂ।
ਇਹ ਪੀਸ ਕਰ ਦੋ ਪਕੌੜਿਆਂ ਦੇ।
ਆਪ ਕਰ ਲਾ, ਮੈਂ ਵੀ ਮਾੜੀ ਮੇਕਰ ਲਈ ਗੱਲ।
ਵਿੱਚੇ ਲਾਈਟ ਆ ਜਾਂਦੀ ਹੈ, ਵਿੱਚੇ ਲਾਈਟ ਚਲ ਜਾਂਦੀ ਆ। ਹੁਣ ਫੇਰ ਇੰਡਕਸ਼ਨ ਤੇ ਰੱਖਦੇ ਆ
ਮੈਂ
ਤੇ ਨਾਲ ਨਾਲ ਹੀ ਜਾਈ ਜਾਂਦੇ ਅੰਦਰ ਗਰਮ ਗਰਮ ਹੀ।
ਕਦੋਂ?
ਕਿੱਦਾਂ ਦੇ ਲੱਗੇ ਪਕੌੜੇ ਫਿਰ?
ਵਧੀਆ ਆ।
ਵਧੀਆ।
ਹੂੰ।
ਸਾਲਾ ਸਾਹਿਬ ਆਏ ਅੱਜ ਫਿਰ, ਸਾਲੀ ਸਾਹਿਬਾ ਵੀ ਆਈ ਨਾਲ। ਗੋਭੀ ਕਰਨ ਡਿਆ ਪਿਆ ਫਰਾਈ।
ਬੰਦਿਆ।
ਚਾਹ ਹਾਂਜੀ।
ਲਓ ਜੀ, ਆਪਣੀ ਸਬਜ਼ੀ ਹੋ ਗਈ ਡਨ। ਕਮੈਂਟਾਂ 'ਚ ਦੱਸਿਓ ਕਿੱਦਾਂ ਦੀ ਲੱਗੀ। ਖਵਾਲ ਕੇ ਤੇ ਹੁਣ ਤੁਹਾਨੂੰ ਦੱਸ ਨਹੀਂ ਸਕਦੇ। ਤੇ
ਵੀ ਕਿੰਨੇ ਸਾਲ ਹੋ ਗਏ ਇੱਥੇ ਸਾਡੇ?
ਪੰਜੀ ਸਾਲ ਹੋ ਗਏ।
ਪੰਜੀ ਸਾਲ ਹੋ ਗਏ। ਸੁੱਕਾ ਦੇ ਦੇ ਲੱਡੂ, ਇਹ ਨਹੀਂ ਲੈਣਾ। ਪੰਜੀ ਸਾਲ ਹੋ ਗਏ ਇਦਾਂ ਦੇ ਇਦਾਂ ਹੀ।
ਇਦਾਂ ਦਾ ਇਦਾਂ ਹੀ ਲੱਗਣ ਡਿਆ।
YouTube ਤੇ ਪਾਉਂਦੇ ਨਾ ਵਲੋਗ।
ਤੂੰ ਆਪਣੇ ਮੁੰਡੇ ਵਰਗਾ ਰਿਹਾ ਥਾ, ਮੇਰੇ ਖਿਆਲ ਥੋੜਾ ਵੱਡਾ ਹੈ।
ਹਾਂ, ਨਹੀਂ ਐਡਾ ਕੀ ਆ, ਥੋੜਾ ਵੱਡਾ ਹੋਣਾ ਨਾ, ਤਿੰਨ ਚਾਰ ਤਿੰਨ ਚਾਰ ਪੰਜ ਸਾਲ ਦਾ ਹਾਂ ਮੈਂ।
ਹੂੰ।
ਚੱਲ ਮੈਨੂੰ ਥੋੜੀ ਜਿਹੀ ਨਾ ਧੂਤੀ ਜੀ ਤੇ ਕਾਂਜੀ ਦੇ ਜਾ।
ਪੈਸੇ ਲਿਆ, ਖਾ ਲਓ।
ਪੈਸੇ ਕਰਦਾ ਵਾ
ਉਹ ਆ ਗਿਆ ਮਨਕਿਰਤ ਵੀ।
ਉਹਨੇ ਕਿੱਥੋਂ ਰਹਿਣਾ? ਉਹਨੇ ਖਾਣੇ ਹੀ ਖਾਣੇ। ਹੁਣ ਇਹਨਾਂ ਨੂੰ ਲੈ ਦੇ ਨਿਆਣਿਆਂ ਨੂੰ।
ਆ ਲਓ,
ਕੌਲੀਆਂ ਲੈ ਆਓ ਫਿਰ, ਕੌਲੀਆਂ ਲੈ ਆਓ ਦੋ ਕੌਲੀਆਂ
ਕੌਲੀ ਲਿਆਓ ਕਾਕਾ, ਕੌਲੀ ਲਿਆਓ।
ਬੇਲਪੂੜੀ ਖਾਣੀ ਆ?
ਹਾਂ, ਖਾਣੀ।
ਪਾ ਦੇ ਫਿਰ।
ਪਾ ਦੇ ਦੀ, ਪਾ ਦੋ ਉਹਨੂੰ ਬੇਲਪੂੜੀ।
ਪਰ ਸੰਤਲੀ ਵੀ ਹੋਣਾ।
ਚਟਨੀ ਪਾ ਦੀ।
ਨਹੀਂ ਨਹੀਂ, ਚਟਨੀ ਨਾ ਪਾਇਓ।
ਉਹਨੇ ਕਿੱਥੋਂ ਲੈਣਾ?
ਮੈਂ ਮੈਨੂੰ ਸੰਤਲੀ ਵੀ ਪਸੰਦ ਹੈ ਮੰਮਾ।
ਚਟਨੀ ਵੀ ਪਸੰਦ ਹੈ।
ਚੱਲ ਆ ਲੈ ਲੈ, ਚੱਲ।
ਕਿੱਥੇ ਆ ਸੰਤਲੀ?
ਚਟਨੀ ਮਿਰਚਾਂ ਵਾਲੀ ਆ।
ਵਿੱਚ ਬੜੀ ਆ ਆ ਆਵੇ ਵਿੱਚ,
ਨਹੀਂ ਆ।
ਲੈ ਮਾਸਕ ਪਾ
ਚੱਲ ਵਿੱਚ ਪਾ ਦੇ,
ਆਵੇ ਵਿੱਚ,
ਦਈਏ।
ਥੋੜੀ ਜਿਹੀ ਪਾ ਦੋ।
ਵਿੱਚ ਮਾੜੀ ਜਿਹੀ ਪਾ ਦੇ।
ਆ ਲੈ।
ਚੱਲ ਚੱਲ, ਬਸ ਬਸ,
ਬਸ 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 ਬਸ।
ਇਹ ਕੀ ਹੈ?
ਪਾਤੀ।
ਚਟਨੀ ਵਾਲੀ।
ਠੀਕ ਹੈ। ਆਨੂੰ ਸੁਣਸਾ।
ਚਮਚਾ ਅੰਦਰ ਤੇ ਚੱਲ, ਫਿਰ ਚਮਚਾ ਵੀ ਦਿੰਨੀ ਆ।
ਚੱਲ ਅੰਦਰ ਲੈ ਜਾ।
ਇਹਦੇ ਨਾਲ ਖਾਣੀ ਹੈ।
ਲੈ,
ਆ ਆ ਨੀਰੀ ਮਿਰਚ, ਆਹ ਚਮਚਾ ਲੈ ਲਾ।
ਆਹੋ ਲੈ ਲਾ ਅੰਕਲ ਕੋ।
ਇਹਦੇ
ਲੈ ਚਮਚਾ ਬਣਾ ਕੇ ਖਾ।
ਇਹ ਲਾਇਸੈਂਸ ਆ। ਇਹਦੇ ਤੇ ਵੀ ਹੈ।
ਉਹ ਨਵੂ ਨੇ ਵੀ ਲੈਣੇ ਮੰਮੀ।
ਨਵੂ ਖਾ ਖਾ ਲੈ ਇਹ।
ਚੱਲਿਆ ਆ, ਫੜ, ਮੈਂ ਕੌਲੀ ਲਿਆਵਾਂ ਨਬੂ ਜੋਗੀ। ਆ ਪਕੜ।
ਨਹੀਂ, ਇੱਥੇ ਰੱਖ ਨਾ, ਇੱਥੇ ਇੱਥੇ ਰੱਖ, ਪਹਿਲਾਂ ਇੱਥੇ ਰੱਖ।
ਇਹ
ਤੂੰ ਨਹੀਂ ਖਾਊਂਗਾ?
ਖਾਣਾ ਇਹ ਵਾਲਾ ਦੇ, ਇਹ ਵਾਲਾ ਨਹੀਂ ਹੈ, ਇਹ ਵਾਲਾ।
ਤੂੰ ਇਹ ਖਾ ਲਾ।
ਉਹਨੂੰ ਲਵ ਨੂੰ ਮਨਕਿਰਤ ਨੇ ਕੱਢ ਕੇ ਦਿੱਤਾ। ਅਗਲੇ ਦਿਨ ਦੀ ਵੀਡੀਓ ਆ ਤੇ ਵਿੱਚੋਂ ਕਲਿੱਪਾਂ ਪਾਉਣੀਆਂ ਯਾਦ ਨਹੀਂ ਰਿਹਾ ਗੱਲਾਂ ਬਾਤਾਂ 'ਚ ਹੀ। ਤੇ ਅਗਲੇ ਦਿਨ ਸਵੇਰੇ ਪੱਕਣ ਡੇ ਜੀ ਗੋਭੀ ਵਾਲੇ ਪਰੌਂਠੇ, ਉਹ ਖਾ ਲਏ। ਕੰਮ ਕੁਮ ਹੋ ਗਿਆ ਡਨ ਸਾਰਾ। ਤੇ ਉਮੀਦ ਕਰਦੇ ਹਾਂ ਵਲੌਗ ਸਹੀ ਲੱਗਾ ਹੋਊਗਾ ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਧੰਨਵਾਦ।